ਕਿੰਨੀ ਵਾਰ ਹੋ ਗਿਆ ਜੀ ਇੱਥੋਂ ਹੁਣ ਆਹ?
ਇਹ ਜੀ ਤੀਜੀ ਵਾਰੀ ਹੋ ਗਿਆ ਜੀ।
ਅੱਛਾ ਜੀ।
ਪ੍ਰਸ਼ਾਸਨ ਜਿਹੜਾ ਉਹ ਆਂਦਾ ਅਗਾਂਹ ਬੰਨ੍ਹ ਲਾ ਦਿੰਦਾ ਤੇ ਉਹ ਬੰਨ੍ਹ ਦਰਿਆ ਜਿਹੜਾ ਪਾਣੀ ਜਿਹੜਾ ਥੱਲਿਓਂ ਖੋਰ ਕੇ ਤੇ ਅਗਾਂਹ ਸੱਟੀ ਜਾਂਦਾ।
ਅੱਛਾ ਜੀ। ਇੱਕ ਆਹ ਮਸ਼ੀਨ ਆ ਗਈ ਆ, ਇੱਕ ਉਹ ਪਰਲੇ ਪਾਸੇ ਖੜੀ ਆ ਖੇਤ ਦੇ ਵਿੱਚ। ਆਹ ਦੇਖੋ ਜੀ ਕਿੰਨੀ ਲੇਬਰ ਆ ਗਈ ਆ ਹੋਰ। ਮੈਂ ਤੁਹਾਨੂੰ ਆਹ ਜੇਸੀਬੀ ਆ ਗਈ ਆ ਜੀ, ਕਹਿੰਦੇ ਇੱਕ ਹੋਰ ਆ ਰਹੀ ਆ ਹਜੇ ਪਿੱਛੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੇ ਵਿੱਚ ਆਪਾਂ ਆਏ ਆ ਜੀ ਬੁਰਜ ਟਹਿਲ ਦਾਸ ਦੁਬਾਰਾ। ਅੱਜ ਫੇਰ ਆਉਣਾ ਪਿਆ ਤਾਂ ਰਾਤੀ ਇੱਕ ਵੀਰ ਦਾ ਮੈਸੇਜ ਆਇਆ ਸੀ, ਕੀ ਨਾਮ ਸੀ, ਚਲੋ ਮੈਂ ਕੋਈ ਨਹੀਂ ਮੈਸੇਜ ਦੇਖ ਕੇ ਦੱਸਦਾ, ਸੁੱਖਾ ਸੀ ਮਗਰ ਸੰਧੂ ਸੀ ਜਾਂ ਇਦਾਂ, ਮੈਂ ਕੋਈ ਨਹੀਂ ਸਕਰੀਨਸ਼ਾਟ ਹੀ ਲਾ ਦੂੰਗਾ। ਤਾਂ ਉਹਨਾਂ ਦਾ ਮੈਸੇਜ ਆਇਆ ਸੀ ਵੀ ਫੇਰ ਬੁਰਜ ਟਹਿਲ ਦਾਸ ਨਾ ਬੰਨ ਤੇ ਵੀ ਸਾਨੂੰ ਜਾਣਕਾਰੀ ਦਿਓ ਵੀ ਫੇਰ ਉੱਥੇ ਦੁਬਾਰਾ ਨੁਕਸਾਨ ਹੋਣ ਲੱਗ ਪਿਆ। ਚਲੋ ਮੈਂ ਕਿਹਾ ਦੇਖ ਲੈਂਦੇ ਆ ਜਾ ਕੇ। ਇਹ ਤਾਂ ਜੀ ਟੋਟਲੀ ਦੇਖ ਲਓ ਜਿਹੜਾ ਖੇਤਾਂ 'ਚ ਨੂੰ ਹਨਾ ਹੋਇਆ ਸੀਗਾ, ਮੈਂ ਤੁਹਾਨੂੰ ਦਿਖਾਲਦਾ ਇੱਧਰੋਂ। ਇਹ ਟੋਟਲੀ ਹਿਲਾ ਕੇ ਰੱਖਤਾ ਸਾਰਾ ਹੀ। ਹਾਂ ਦੇ ਇੱਥੇ ਖੜੇ ਵੀਰ ਹੁਣੀ ਆ, ਪਿੰਡ ਦੇ ਹੀ ਸੀ, ਜਾਣਕਾਰੀ ਦਿੰਦੇ ਆ, ਕਹਿੰਦੇ ਪਰਸੋਂ ਢਾਹ ਲੱਗੀ, ਕੱਲ ਫੇਰ ਦਿਨ ਨੂੰ ਲੱਗ ਗਈ ਇੱਥੇ। ਆ ਜਿਹੜੇ ਕਰੇਟ ਕਰੂਟ ਲਾਏ ਸੀ ਨਾ, ਰਸਤਾ ਬੰਨਿਆ ਸੀ ਦੇਖੋ, ਤਾਂ ਉਹ ਤਾਂ ਦੁਬਾਰਾ ਫੇਰ ਵਿੱਚ ਨੂੰ ਚੱਕ ਲੈ ਗਿਆ ਸਾਰਾ ਹੀ, ਫੁੱਟ ਦੋ ਫੁੱਟ ਨਹੀਂ ਉਹ ਤੱਕ ਸਾਰਾ ਹੀ ਲੈ ਗਿਆ ਆ। ਆਹ ਤਾਂ ਕਹਿੰਦੇ ਕੱਲ ਕਰੇਟ ਕੁਛ ਭਰ ਭੁਰ ਕੇ ਏਦਾਂ ਹੀ ਨਾਲ ਨੂੰ ਸਿੱਟੇ ਆ। ਫੇਰ ਆਹ ਦੇਖੋ ਆਹ ਰਸਤਾ ਸਿੱਧਾ ਉਦਣ ਕਰਤਾ ਸੀ, ਜੇ ਲਾਸਟ ਵੀਡੀਓ ਤੁਸੀਂ ਦੇਖੀ ਹੋਊਗੀ ਕਿਸੇ ਨੇ ਤਾਂ। ਆਹ ਤਾਂ ਕੱਲ ਦਾ ਹੁਣ ਫਿਰ ਮਸ਼ੀਨਾਂ ਦੇ ਨਾਲ ਹੀ ਕਹਿੰਦੇ ਸਿੱਟਿਆ ਆ। ਪਾਣੀ ਤਾਂ ਕਾਫੀ ਉਤਰ ਚੁੱਕਾ ਆ ਉਧਰੋਂ ਸਾਰਾ ਹੀ, ਇਧਰੋਂ ਵੀ, ਪਰ ਪਾਣੀ ਦਾ ਵਹਾਅ ਇੱਥੋਂ ਕੋ ਨਾ ਪਿੱਛਿਓਂ ਬਹੁਤ ਖੁੱਲਾ ਆ, ਪਾਣੀ ਆਉਂਦਾ ਚੌੜੇ ਜਗ੍ਹਾ ਦੇ ਵਿੱਚ। ਇੱਥੋਂ ਆ ਕੇ ਥੋੜੀ ਜਿਹੀ ਜਗ੍ਹਾ ਦੇ ਵਿੱਚ ਪਾਣੀ ਰਹਿ ਜਾਂਦਾ, ਉਹਦੇ ਕਰਕੇ ਪਾਣੀ ਹੁਣ ਤੇਜ਼ ਬਹੁਤ ਆ ਇੱਥੋਂ, ਫਿਰ ਤਾਂ ਹੀ ਵਾਢਾ ਲੱਗ ਰਿਹਾ ਆ। ਮੈਂ ਅੱਗੇ ਵੀ ਤੁਹਾਨੂੰ ਦਿਖਾਲ ਕੇ ਲਿਆਉਣਾ ਆ ਵੀ ਕੀ ਹਾਲਾਤ ਆ। ਤਾਂ ਇੱਧਰਲੇ ਪਹਿਲਾਂ ਮੈਂ ਤੁਹਾਨੂੰ ਦਿਖਾ ਦਿੰਦਾ ਆ। ਇਹ ਤਾਂ ਸਾਰਾ ਹੀ ਆ ਦੇਖੋ ਦੁਬਾਰਾ ਹੁਣ ਵੱਢ ਵੱਢ ਕੇ ਲੈ ਗਿਆ ਆ ਵਿੱਚ ਨੂੰ। ਹਾਂ ਤੇ ਜਿੱਥੇ ਮੈਂ ਖੜਾ ਆ ਨਾ, ਇਹ ਮਿੱਟੀ ਦੁਬਾਰਾ ਆਂਦੇ ਇੱਦਾਂ ਤੇੜਾਂ ਆਈ ਜਾਂਦੀਆਂ ਵਿੱਚ ਨੂੰ, ਥੱਲੇ ਨੂੰ ਕਰੇਟ ਵੀ ਜਾਈ ਜਾਂਦੇ ਆ ਭਰਿਓ ਭਰਾਏ। ਹੁਣ ਆ ਕੱਲ ਦੀ ਗੱਲ ਆ, ਕੱਲ ਸਾਰਾ ਹੀ ਕਹਿੰਦੇ ਆ ਵਿੱਚ ਨੂੰ ਹੋ ਗਿਆ। ਪਾਣੀ ਦੇਖੋ ਇੱਥੋਂ ਕਿ ਘੁੰਮ ਘੁੰਮ ਕੇ ਲਾਈ ਜਾਂਦਾ ਵਾਢਾ, ਐਨ ਪੱਕਾ ਕਰ ਦਿੱਤਾ ਸੀਗਾ, ਕਰੇਟਾਂ ਦੀ ਲਾਈਨ ਬਣਾਤੀ ਸੀ, ਨਾਲ ਦੋ ਦੋ ਕਰੇਟ ਚਾੜਤੇ ਸੀ, ਪਰ ਇਹ ਦੁਬਾਰਾ ਹੁਣ ਫੇਰ ਕਰ ਗਿਆ ਆ। ਹਾਂ ਦੇਖੋ ਸਾਰਾ ਹੀ ਹਾਲਾਤ ਆ। ਇੱਥੇ ਤਾਂ ਰਸਤਾ ਦੁਬਾਰਾ ਬੰਨ ਦਿੱਤਾ ਸੀ।
ਆ ਰਸਤਾ ਇੱਥੋਂ ਬਿਲਕੁਲ ਸਿੱਧਾ ਹੋ ਗਿਆ ਸੀਗਾ। ਆ ਲੱਕੜਾਂ ਨੂੰ ਇਹ ਦੁਬਾਰਾ ਖੋਰ ਕੇ ਲੈ ਗਿਆ ਵਿੱਚੋਂ ਹੁਣ। ਆਹ ਦੇ ਕਰੇਟ ਖਾਲੀ ਕਰ ਦਿੱਤੇ ਆ ਸਾਰੇ ਇੱਥੋਂ ਵੀ। ਅੱਧਾ ਖਿਸਕੀ ਜਾਂਦਾ ਥੱਲੇ ਨੂੰ, ਮਿੱਟੀ ਜਾਈ ਜਾਂਦੀ ਆ। ਐਦਾਂ ਘੁੰਮ ਘੁੰਮ ਕੇ ਪਾਣੀ ਵਾਢਾ ਲਾਉਂਦਾ ਆ। ਆ ਖੇਤ ਵਾਲਿਆਂ ਦੇ ਵਿੱਚ ਨੂੰ ਸਾਡੇ ਦੇਖਦਿਆਂ ਦੇਖਦਿਆਂ ਤੇ ਮੈਨੂੰ ਲੱਗਦਾ ਵੀ ਉਦਣ ਦੇ ਜਿੱਦਣ ਦੇ ਆਪਾਂ ਆਉਂਦੇ ਆ ਇੱਥੇ, ਘੱਟੋ ਘੱਟ ਸੌ ਫੁੱਟ ਇਹਨਾਂ ਦੇ ਖੇਤ 'ਚ ਨੂੰ ਹੋ ਗਿਆ ਹੋਊਗਾ, ਵੱਧ ਹੋ ਗਿਆ ਹੋਊਗਾ। ਕਿੱਥੋਂ ਰਸਤਾ ਆ ਦੇਖੋ ਤਾਂ ਕਿੱਧਰ ਇੱਧਰ ਵਿੱਚ ਨੂੰ ਹੋ ਗਿਆ। ਰੋਜ਼ ਦੀ ਰੋਜ਼ ਵੱਧਦਾ ਹੀ ਜਾਂਦਾ ਆ ਇਹਨੂੰ। ਮੈਂ ਤੁਹਾਨੂੰ ਅੱਗਿਓਂ ਪਹਿਲਾਂ ਦਿਖਾਲ ਕੇ ਲਿਆਉਣਾ, ਫੇਰ ਜਾਂਦੇ ਆ ਪਿੱਛੇ ਨੂੰ। ਹਾਂ, ਪਾਣੀ ਏਦਾਂ ਘੁੰਮਦਾ ਆ, ਇਹ ਵਾਢਾ ਲਾ ਰਿਹਾ ਆ ਇੱਥੇ ਆ ਆ ਕੇ। ਪਾਣੀ ਬਿਲਕੁਲ ਥੋੜਾ ਆ। ਪਿੰਡ ਵਾਲੇ ਵੀ ਦੱਸਦੇ ਆ, ਕਹਿੰਦੇ ਕੋਈ ਕਰੂਪੀ ਕਹਿ ਲਓ ਜਾਂ ਕੁਛ ਵੀ ਕਹਿੰਦੇ ਕਹਿ ਸਕਦੇ ਆ, ਹੁਣ ਵੀ ਸਮਝ ਨਹੀਂ ਆ ਰਹੀ ਵੀ ਐਨ ਪੱਕਾ ਬੰਨ ਬੰਨਿਆ ਆ, ਦੋ ਦੋ ਕਰੇਟ ਚਾੜੇ ਉੱਪਰ ਨੂੰ। ਦੁਬਾਰਾ ਕਹਿੰਦੇ ਫੇਰ ਇਹ ਕੰਮ ਹੋਣ ਲੱਗ ਪਿਆ ਆ। ਸਾਰੇ ਹੀ ਕਹਿੰਦੇ ਮੰਨ ਲਓ ਵੀ ਥੋੜਾ ਜਿਹਾ ਹੀ ਰਹਿ ਗਿਆ ਸੀਗਾ ਕੰਮ, ਜਿੱਦਾਂ ਵੀ ਬਾਕੀ ਤਾਂ ਹੁਣ ਸੇਵਾਦਾਰ ਵੀ ਬਿਲਕੁਲ ਘਟ ਗਿਆ, ਕਿਉਂ ਝੋਨੇ ਦਾ ਸੀਜ਼ਨ ਚੱਲ ਪਿਆ, ਮੱਕੀ ਦਾ, ਜੋ ਵੀ ਹੋਰ ਵੀ ਸੇਵਾਦਾਰ ਕਹਿੰਦੇ ਵੀ ਘਟ ਗਏ ਸੀਗੇ ਆਉਣੋਂ ਹਨਾ, ਤਾਂ ਕਰਕੇ ਤਾਂ ਇਹ ਦੁਬਾਰਾ ਫੇਰ ਉਨਾ ਹੀ ਹੋ ਗਿਆ। ਆ ਰਸਤਾ ਜਿੱਥੇ ਮੈਂ ਤੁਰਿਆ ਜਾਂ ਨਾ ਸੀ, ਆ ਇੰਨਾ ਥਾਂ ਹੁਣ ਵਿੱਚ ਨੂੰ ਖੇਤ ਦਾ ਹੋਰ ਕਰਤਾ। ਇੱਧਰ ਸੀ ਉਦਾਂ ਰਸਤੇ ਦਾ ਸਿਰਾ ਬਣਾਏ ਆ। ਆਹ ਤਾਂ ਕਹਿੰਦੇ ਹੁਣ ਕੱਲ ਸਿੱਟੀ ਆ, ਹੁਣ ਸੇਵਾਦਾਰਾਂ ਨੇ ਆ ਜਾਣਾ ਆ, ਗੱਡੀ ਭਰ ਕੇ ਉੱਧਰ ਪਿੱਛੇ ਵੀ ਆਈ ਆ। ਹੁਣ ਦੇਖਦੇ ਆ ਕੀ ਕਰਦੇ ਆ। ਇੱਕ ਗੱਡੀ ਉਹ ਆਉਂਦੇ, ਮੈਂ ਤੁਹਾਨੂੰ ਦਿਖਾਲਦਾ, ਉਹਦੇ ਗੱਡੀ 'ਚ ਉੱਧਰ ਸੇਵਾਦਾਰ ਲੈਂਦੇ, ਇੱਕ ਪਿੱਛੇ ਆਈ ਆ ਜਿੱਧਰੋਂ ਅਸੀਂ ਆਏ ਆ। ਇਹ ਤਾਂ ਟੋਟਲੀ ਸਾਰਾ ਹੀ ਚੱਕਤਾ, ਇੱਥੋਂ ਕੁ ਠੀਕ ਰਹਿ ਗਿਆ ਆ। ਪਿੱਛਿਓਂ ਤਾਂ ਇੱਧਰੋਂ ਮੈਂ ਆਇਆ, ਉਹ ਤਾਂ ਸਾਰੇ ਕਰੇਟ ਕਰੂਟ ਵਿੱਚੇ ਹੀ ਥੱਲੇ ਹੀ ਬਹਿ ਗਏ ਆ। ਜਿਹੜੇ ਇੱਥੇ ਹੁਣ ਰੋਜ਼ ਦੇਖਦੇ ਹੋਗੇ, ਉਹ ਕਹਿੰਦੇ ਪਤਾ ਹੀ ਨਹੀਂ ਕਰੇਟ ਕਿੱਧਰ ਚਲ ਗਏ ਆ। ਹਾਂ ਦੀ ਇੱਦਾਂ ਇੱਥੋਂ ਕੁ ਰਹਿ ਗਏ ਆ, ਮਿੱਟੀ ਪਾਈਓ। ਇਹ ਕਿੰਨਾ ਸਿੱਧਾ ਕਰਤਾ ਸੀਗਾ ਜੇ ਤੁਸੀਂ ਦੇਖਿਆ ਹੋਊਗਾ ਪਿਛਲੇ ਵਲੌਗ 'ਚ। ਹੁਣ ਫੇਰ ਇੱਧਰ ਨੂੰ ਦੇਖੋ ਕਿੰਨਾ ਵਾਢਾ ਲੱਗ ਗਿਆ ਆ। ਆ ਰਸਤਾ ਇੱਥੋਂ ਸਿੱਧਾ ਜਿਹਾ ਹੋ ਚੱਲਿਆ ਸੀਗਾ। ਆ ਗਏ ਆ ਹੁਣ ਸੇਵਾਦਾਰ ਗੱਡੀਆਂ ਭਰ ਭਰ ਕੇ। ਆਹ ਦੇ ਟੈਂਪਰੇਰੀ ਹੈ ਹੁਣ ਕਰੇਟ ਸਿੱਟੇ ਹੋਏ ਇੱਥੇ ਵਾਢਾ ਲੱਗਣ ਤੋਂ, ਨਹੀਂ ਤਾਂ ਵਿੱਚ ਨੂੰ ਹੀ ਜਾਈ ਜਾਂਦਾ।
ਇਹ ਕਿੰਨੇ ਤਿੰਨ ਸਾਲੇ ਨਾ ਫਾਕੀ ਕਰਨੀ।
ਐਦਾਂ ਵੱਜ ਗਿਆ ਸੀਗਾ ਜੀ ਪਹਿਲਾਂ ਸਾਰਾ ਹੀ, ਜਿੱਦਾਂ ਹਨਾ ਉਹਦੇ ਨਾਲ ਨਾਲ ਬੋਰੇ ਭਰ ਭਰ ਕੇ ਕਰੇਟ ਬਣਾ ਬਣਾ ਕੇ ਲਾਇਓ, ਐਦਾਂ ਹੋ ਗਿਆ ਸੀ ਐਨ ਸਾਰਾ ਹੀ। ਉਧਰ ਪਿਛਲੇ ਪਾਸੇ ਦਾ ਸਾਰਾ ਹੀ ਫੇਰ ਵਿੱਚ ਨੂੰ ਚਲ ਗਿਆ। ਇੱਥੋਂ ਸਿੱਧਾ ਕੀਤਾ ਸੀਗਾ ਹੁਣ ਆਹ ਕਰੇਟਾਂ ਦੇ ਨਾਲ ਨਾਲ ਉਹ ਉੱਥੇ ਨੂੰ।
ਸਾਰੇ ਕਰੇਟ ਵਿੱਚ ਨੂੰ ਫੇਰ ਲੈ ਗਿਆ। ਪਾਣੀ ਬਿਲਕੁਲ ਥੋੜਾ ਆ, ਇਦਾਂ ਨਹੀਂ ਵੀ ਪਾਣੀ ਬਹੁਤ ਆ, ਪਰ ਵਾਢਾ ਪਤਾ ਨਹੀਂ ਕਿਉਂ ਲੱਗ ਰਿਹਾ ਇਹਨੂੰ। ਮੈਂ ਤੁਹਾਨੂੰ ਦਿਖਾਲ ਕੇ ਲਿਆਉਣਾ। ਆ ਸਾਰੇ ਕਰੇਟ ਲਾਏ ਸੀ ਇਦਾਂ, ਐਨ ਪੱਕਾ ਹੀ ਹੋ ਗਿਆ ਸੀਗਾ। ਆਹ ਦੇ ਸੇਵਾਦਾਰ ਆ ਗਏ ਆ, ਦੋ ਗੱਡੀਆਂ ਆ ਗਈਆਂ, ਉੱਧਰ ਵੀ ਆ ਗਈ ਇੱਕ। ਚਲੋ ਪਹਿਲਾਂ ਤਾਂ ਇੱਥੋਂ ਲੱਗਾ ਸੀ ਵੱਢ, ਪਰ ਆਹ ਪਾਸਾ ਸਹੀ ਆ, ਐਦਾਂ ਕਰੇਟ ਲੱਗੇ ਹੁੰਦੇ ਸੀ। ਉਹ ਦੁਬਾਰਾ ਫੇਰ ਜੇ ਤੁਹਾਨੂੰ ਵਿੱਚ ਨੂੰ ਦਿਸਦਾ ਹੋਊਗਾ, ਉਹ ਫੇਰ ਹੋ ਗਿਆ ਉਧਰੋਂ। ਪਾਣੀ ਬਿਲਕੁਲ ਡਾਊਨ ਹੋ ਚੁੱਕਾ, ਇੱਥੋਂ ਹੀ ਪਾਣੀ ਘੁੰਮ ਰਿਹਾ, ਦੇਖੋ ਉੱਥੋਂ ਹੀ ਪਾਣੀ ਘੁੰਮ ਰਿਹਾ ਆ, ਬਾਕੀ ਕਿਤੇ ਨਹੀਂ ਹੈਗਾ, ਇੱਥੋਂ ਹੀ ਪਾਣੀ ਜ਼ਿਆਦਾ ਘੁੰਮ ਰਿਹਾ ਆ। ਆ ਇੱਥੋਂ ਉੱਦਾਂ ਹੀ ਆ ਜਿੱਦਾਂ ਆਪਾਂ ਦੇਖਿਆ ਸੀਗਾ, ਬੋਰੇ ਲੱਗ ਗਏ ਆ। ਚਲੋ ਪਾਣੀ ਤਾਂ ਬਹੁਤ ਥੱਲੇ ਚਲ ਗਿਆ, ਪਹਿਲਿਆਂ ਨਾਲੋਂ ਘੱਟੋ ਘੱਟ ਵੀ ਅੱਠ ਤੋਂ ਦਸ ਫੁੱਟ ਪਾਣੀ ਡਾਊਨ ਚੱਲਦਾ ਹੋਊਗਾ। ਪਹਿਲਾਂ ਕਰੇਟਾਂ ਦੇ ਬਰਾਬਰ ਚੱਲਦਾ ਹੁੰਦਾ ਸੀਗਾ। ਪਾਣੀ ਤਾਂ ਚਲੋ ਉਤਰਨਾ ਹੀ ਸੀਗਾ, ਉਤਰ ਗਿਆ, ਬਹੁਤ ਜ਼ਿਆਦਾ ਉਤਰਿਆ ਹੁਣ ਤਾਂ। ਪਰਲਾ ਪਾਸਾ ਤਾਂ ਖਾਲੀ ਹੋਇਆ ਪਿਆ ਆ। ਪਿੱਛਿਓਂ ਜਿੱਦਾਂ ਦਰਿਆ ਚੌੜਾ ਆਉਂਦਾ, ਇੱਥੋਂ ਆ ਕੇ ਜਗ੍ਹਾ ਹੀ ਥੋੜੀ ਰਹਿ ਗਈ ਆ, ਉੱਧਰ ਪਰੇ ਸਾਰੇ ਬਰੇਤੀ ਚੜ ਗਈ ਆ। ਆਹ ਦੇਖੋ ਇੱਥੇ ਕਰੇਟ ਉੱਦਾਂ ਹੀ ਟਿਕੇ ਪਏ ਆ ਹਜੇ। ਸੇਵਾਦਾਰਾਂ ਦੀ ਇੱਕ ਹੋਰ ਗੱਡੀ ਆ ਗਈ ਆ, ਆਉਂਦੇ ਤੁਰੇ ਆਉਂਦੇ, ਹੁਣ ਸੇਵਾਦਾਰ ਲੱਗ ਪਏ ਆਉਣ। ਆਹ ਦੇਖੋ, ਆਹ ਜਿਹੜੇ ਪਹਿਲਾਂ ਕਰੇਟ ਲਾਉਂਦੇ ਸੀ ਇੱਧਰੋਂ ਸ਼ੁਰੂ ਹੋਏ ਸੀ ਲਾਉਣੇ, ਇਹ ਇੱਦਾਂ ਦੇ ਇੱਦਾਂ ਹੀ ਟਿਕੇ ਪਏ ਆ ਸਾਰੇ। ਆਹ ਦੇ ਇਹ ਸਹੀ ਆ, ਇੱਥੋਂ ਉੱਥੋਂ ਕਈ ਆ ਹੋ ਰਿਹਾ ਖੇਤ, ਜਿੱਥੋਂ ਕੋ ਝੋਨਾ ਸੀਗਾ ਵਿੱਚ ਨੂੰ, ਉੱਥੇ ਨੂੰ ਫੇਰ ਹੁਣ ਦਸ ਤੋਂ ਪੰਦਰਾਂ ਫੁੱਟ ਹੋ ਗਿਆ ਆ। ਲਾਸਟ ਵੀਡੀਓ ਤੱਕ ਇੱਥੇ ਦਰਖਤ ਹੁੰਦੇ ਸੀ ਜਿੱਥੇ ਹੁਣ ਮੈਂ ਖੜਾ ਆ ਨਾ। ਆਹ ਦੇਖੋ ਕਰੇਟ ਦੁਬਾਰਾ ਖਾਲੀ ਕਰਤੇ ਆ, ਦੇਖੋ ਤੁਹਾਨੂੰ ਦਿਖਦੇ ਹੋਣੇ ਆ ਜਿਹੜਾ ਜਾਲ ਬਣਾਏ ਆ ਨਾ, ਇੱਥੇ ਤੱਕ ਇੱਧਰ ਨੂੰ ਠੀਕ ਆ, ਪਿੱਛੇ ਸਾਰਾ ਹੀ ਉਹ ਜਿੱਥੇ ਤੱਕ ਗੱਡੀ ਖੜੀ ਆ ਸਹੀ ਆ, ਇੱਥੋਂ ਹੀ ਲੱਗ ਰਿਹਾ ਵਾਢਾ। ਆਹ ਤੇ ਪਾਣੀ ਘੁੰਮਦਾ ਤੁਹਾਨੂੰ ਦਿਸਦਾ ਹੋਣਾ ਆ ਹੁਣ। ਆਹ ਪਾ ਆਂਦੇ ਆ ਕੱਲ ਦੇ ਕਰੇਟ ਇਦਾਂ ਹੀ ਸਿੱਟੇ ਹੋਆ, ਇਹਨੂੰ ਆਈ ਜਾਂਦਾ ਆ। ਨਾ ਕਮਾਦੀ ਦਾ ਖੇਤ ਕਿੰਨੀ ਦੂਰ ਹੁੰਦਾ ਸੀ, ਬਿਲਕੁਲ ਨਾਲ ਲਾਤਾ ਲਿਆ ਕੇ। ਇੱਥੋਂ ਮੈਂ ਦੱਸਿਆ ਸੀ ਅੱਗੇ ਵੀ ਵੀਡੀਓ 'ਚ ਵੀ, ਇੱਥੋਂ ਪਹਿਲਾਂ ਪਹਿਲਾਂ ਟਰਾਲੀ ਮੁੜਦੀ ਹੁੰਦੀ ਸੀ ਆਉਂਦੀ ਇਦਾਂ ਹੀ। ਇੰਨਾ ਵਿੱਚ ਨੂੰ ਕਰਤਾ ਵੀ ਸਿੰਗਾ ਰਾਹ ਰਾਹ ਜੋਗਾ ਬਣੀ ਰਹਿ ਗਿਆ ਗਿਆਰਾਂ ਬਾਰਾਂ ਫੁੱਟ ਦਾ, ਹੱਦ ਪੰਦਰਾਂ ਫੁੱਟ ਹੋਊਗਾ। ਆ ਕੱਲ ਦਾ ਹੀ ਵਾਢਾ ਲੱਗਾ ਆ, ਦੱਸਦੇ ਆ ਸੇਵਾਦਾਰ। ਉੱਧਰ ਆ ਗਏ ਆ ਬਹੁਤ ਆਉਂਦੇ, ਪਿੱਛੇ ਵੀ ਆ ਗਏ ਆ ਉੱਧਰ ਬੋਰੇ ਭਰਨੇ ਨੂੰ, ਹੋਰ ਮਿੱਟੀ ਬਹੁਤ ਆ ਗਈ ਆ ਪਿੱਛੇ। ਆਹ ਬਹੁਤ ਲੱਗ ਰਿਹਾ, ਆਹ ਚੀਜ਼ ਵਾਢਾ ਲਾ ਰਹੀ ਆ ਇੱਧਰ, ਆਹ ਵਾਲੀ ਆ ਜਿਹੜਾ ਘੁੰਮ ਘੁੰਮ ਕੇ ਆਉਂਦਾ ਨਾ ਪਾਣੀ।
ਸ਼ਾਇਦ ਹੁਣ ਮੈਨੂੰ ਲੱਗਦਾ ਨਹੀਂ ਵੀ ਆਵਾਜ਼ ਵਿੱਚ ਆਉਂਦੀ ਹੋਈ, ਪਰ ਇੱਥੇ ਐਨ ਪਾਣੀ ਦੀ ਆਵਾਜ਼ ਆ ਰਹੀ ਆ ਪੂਰੀ, ਜਿੰਨੀ ਪਹਿਲਾਂ ਸੀ ਕਰਦਾ ਉਨੀ ਆਵਾਜ਼ ਆ ਇੱਥੇ ਹਜੇ ਵੀ ਚੱਲ ਰਹੀ। ਇਹ ਚੀਜ਼ ਨੂੰ ਨਹੀਂ ਵਾਢਾ ਲੱਗਣੋਂ, ਐਨ ਹਟ ਗਿਆ ਸੀਗਾ, ਪਰ ਹੁਣ ਫੇਰ ਕਹਿੰਦੇ ਪਰਸੋਂ ਤੋਂ ਸ਼ੁਰੂ ਹੋਏ ਆ, ਕੱਲ੍ਹ ਤਾਂ ਜ਼ਿਆਦਾ ਹੀ ਲੱਗ ਗਿਆ। ਤਾਂ ਹੀ ਉਹ ਬੈ ਮੈਂ ਬੈ ਵਿੱਚ ਦੇਖਦਾ ਹਟਿਆ। ਹੁਣ ਉਹ ਵੀਰ ਦੀ ਆਈਡੀ ਆ ਸੁੱਖਾ ਸਿੱਧੂ, ਮੈਨੂੰ ਹੁਣ ਪਤਾ ਨਹੀਂ ਉਹਨੇ ਕਿੱਥੋਂ ਮੈਸੇਜ ਕੀਤਾ, ਉਹਨਾਂ ਨੂੰ ਕਿੱਥੋਂ ਜਾਣਕਾਰੀ ਹੋਊਗੀ। ਉਹ ਕਹਿੰਦੇ ਭਾਜੀ ਵੀ ਫੇਰ ਨੁਕਸਾਨ ਹੋਣ ਲੱਗ ਪਿਆ, ਸਾਨੂੰ ਪੂਰੀ ਜਾਣਕਾਰੀ ਦਿਓ ਜਾ ਕੇ। ਤਾਂ ਵੀਰ ਮਾੜਾ ਜਿਹਾ ਮੈਨੂੰ ਮੈਸੇਜ ਦੇ ਵਿੱਚ ਲਿਖ ਦਿਆ ਕਰੋ ਵੀ ਤੁਸੀਂ ਕਿੱਥੋਂ ਮੈਸੇਜ ਕਰ ਰਹੇ ਆ, ਇੰਡੀਆ ਤੋਂ ਜਾਂ ਪੰਜਾਬ ਤੋਂ ਕਿਤੇ। ਮੈਨੂੰ ਇੱਥੋਂ ਨੇੜੇ ਤੇੜੇ ਦੇ ਪਿੰਡਾਂ ਤੋਂ ਮੈਸੇਜ ਕੀਤਾ ਸੀ ਜਾਂ ਕਿਸੇ ਬਾਹਰਲੀ ਕੰਟਰੀ ਤੋਂ ਕੀਤਾ ਸੀ, ਹੈ ਨਾ, ਫਿਰ ਪਤਾ ਲੱਗ ਜਾਂਦਾ ਹੁੰਦਾ ਆ। ਆਹ ਪਾਣੀ ਨੁਕਸਾਨ ਕਰ ਰਿਹਾ, ਬਸ ਇਹੀ ਘੁੰਮ ਰਿਹਾ। ਬਾਕੀ ਪਾਣੀ ਤਾਂ ਬਹੁਤ ਘਟਿਆ ਆ ਹੁਣ, ਬਹੁਤ ਹੀ ਜ਼ਿਆਦਾ ਪਾਣੀ ਘਟਿਆ। ਇਹ ਪਤਾ ਨਹੀਂ ਹੁਣ ਪਿੰਡ ਵਾਲੇ ਵੀ ਉੱਧਰ ਖੜੇ ਆ, ਕਹਿੰਦੇ ਵੀ ਕੋਈ ਕਰੂਪੀ ਚੱਲਦੀ ਆ ਜੇ ਕਹਿ ਦਈਏ। ਬਾਕੀ ਹਰੇਕ ਬੰਦੇ ਦੇ ਮੰਨਣ ਦੀ ਗੱਲ ਹੁੰਦੀ ਆ ਵੀ ਕੀ ਆਪਾਂ ਮੰਨਦੇ ਆ, ਕੀ ਸੋਚਦੇ ਆ, ਹਨਾ। ਪਿੰਡ ਵਾਲੇ ਗੱਲ ਕਰਦੇ, ਕਹਿੰਦੇ ਜਾਂ ਕਰੂਪੀ ਕਹਿ ਲਓ ਜਾਂ ਬਈ ਪਤਾ ਨਹੀਂ ਕੀ ਗੱਲ ਆ, ਵੀ ਹੁਣ ਤਾਂ ਬਿਲਕੁਲ ਸਾਰੇ ਪਾਸੇ ਮਾਹੌਲ ਠੀਕ ਆ, ਪਰ ਇੱਥੇ ਹੀ ਬੰਨ ਵੱਜਿਆ ਵਜਾਇਆ, ਜਿੱਦਾਂ ਮੈਂ ਤੁਹਾਨੂੰ ਪਿੱਛੇ ਦਿਖਾ ਲਿਆ ਵੀ ਕਰੇਟ ਲੱਗੇ ਉਹ ਸੀ, ਸਾਰਾ ਹੀ ਸੀ ਇੱਥੇ, ਦੇਖਿਆ ਹੀ ਹੋਣਾ ਤੁਸੀਂ। ਦੁਬਾਰਾ ਫੇਰ ਕਰਤਾ। ਆਹ ਸੇਵਾਦਾਰ ਇੱਥੇ ਤਾਂ ਜਗ੍ਹਾ ਬਣਾ ਰਹੇ ਆ। ਮੈਂ ਕਿਹਾ ਇੱਦਾਂ ਤਾਂ ਮਿੱਟੀ ਵਿੱਚ ਖੁਰੀ ਜਾਣੀ, ਕਹਿੰਦੇ ਇੱਥੇ ਕਰੇਟ ਟਿਕਾਉਣਾ ਆ।
ਬੋਰਿਆਂ ਦਾ ਭਰਨਾ ਜੀ ਜਾਲ।
ਹਾਂਜੀ, ਆਹ ਸਾਰਾ ਹੀ ਖੁਰ ਗਿਆ ਜੀ।
ਨਹੀਂ,
ਇੱਥੇ ਕਰੇਟ ਟਿਕਾਉਣਾ ਆ ਹੁਣ। ਜਿਹੜੇ ਪਹਿਲੇ ਲੱਗੇ ਹੋਏ ਸੀ ਉਹ ਤਾਂ ਦੁਬਾਰਾ ਪਤਾ ਹੀ ਨਹੀਂ ਕਿੱਧਰ ਚਲ ਗਏ ਆ।
ਨਾ ਐਸ ਨੂੰ ਜਾਣਾ।
ਆ ਇੱਥੋਂ ਕ ਭਾਜੀ ਹੁਣੀ ਬਾਂਸ ਪਾ ਕੇ ਦੇਖ ਰਹੇ ਆ ਵੀ ਕਿੰਨਾ ਕੁ ਡੂੰਘਾ ਆ ਪਾਣੀ। ਤਾਂ ਇੱਥੋਂ ਤਿੰਨ, ਸਾਢੇ ਤਿੰਨ, ਚਾਰ ਫੁੱਟ ਹੋਊਗਾ। ਉਹ ਕਹਿੰਦੇ ਘਟਿਆ ਆ ਕਰਕੇ ਹੀ ਹਨਾ ਖੋਰਾ ਲੱਗ ਰਿਹਾ ਆ। ਇੱਥੇ ਨੂੰ ਪਾਣੀ ਸਾਰਾ ਇਕੱਠਾ ਹੋਈ ਜਾਂਦਾ। ਆ ਦੇਖੋ, ਆਹ ਨੁਕਸਾਨ ਕਰ ਰਿਹਾ ਆ ਘੁੰਮ ਘੁੰਮ ਕੇ ਆਂਦੇ ਤਾਂ ਦੇ ਨਾ ਅੱਗੇ ਨੂੰ ਆਈ ਜਾਣਾ ਘੁੰਮਦੇ ਘੁੰਮਦੇ ਨੇ, ਬਸ ਇੱਧਰ ਨੂੰ ਆ ਕੇ ਫਿਰ ਖੋਰਾ ਲਾ ਆਉਂਦਾ ਆ। ਪਹਿਲਾਂ ਤਾਂ ਪਾਣੀ ਬਹੁਤ ਉੱਚਾ ਸੀਗਾ। ਆਹ ਦੇਖੋ, ਜਾਲ ਬੰਨਿਆ ਹੋਇਆ ਸੀਗਾ, ਇਹ ਖਾਲੀ ਕਰਤਾ ਸਾਰਾ ਹੀ, ਬੋਰੇ ਵਿੱਚੋਂ ਕੱਢੇ ਹੀ ਦਿੱਤੇ ਆ। ਕਈ ਵੇਲੇ ਇਦਾਂ ਕਹਿੰਦੇ ਖੜਿਆਂ ਖੜਿਆਂ ਤੇ ਦੋ ਤਿੰਨ ਕਰੇਟ ਭਾਰੇ ਭਾਰੇ, ਕਹਿੰਦੇ ਪਤਾ ਨਹੀਂ ਜਾਂਦਾ ਵੀ ਕਿੱਥੇ ਕੁ, ਕਿਤੇ ਡੂੰਘਾ ਵੀ ਹੋ ਸਕਦਾ ਆ। ਆਹ ਦੇ ਜਿੱਦਾਂ ਪਾਣੀ ਘੁੰਮ ਰਿਹਾ ਆ। ਆਹ ਦੇਖੋ, ਇਹਨੇ ਹੁਣ ਉਬਾਲਾ ਜਿਹਾ ਮਾਰਦੇ ਮਾਰਦੇ ਨੇ ਇੱਧਰ ਨੂੰ ਖੂੰਜੇ ਨੂੰ ਇੱਦਾਂ ਆ ਕੇ ਇੱਥੋਂ ਫਿਰ ਥੱਲੇ ਨੂੰ ਲੈ ਜਾਂਦਾ ਆ। ਅਸੀਂ ਖੜੇ ਗੱਲ ਕਰਦੇ ਸੀ ਤਾਂ ਉਹ ਜਿੱਥੇ ਭਾਜੀ ਹੁਣੀ ਖੜੇ ਆ, ਉੱਥੋਂ ਕਰੇਟ ਇਦਾਂ ਹੀ ਵਿੱਚ ਨੂੰ ਆਉਂਦੇ ਖਸਕਾ ਲਿਆ ਸਾਰੇ।
ਫੇਰ ਦੁਬਾਰਾ ਤੋਂ ਇੱਧਰ ਹੁਣ ਬੋਰੇ ਭਰਨੇ ਸ਼ੁਰੂ ਕੀਤੇ ਆ। ਦੇਖੋ ਹੁਣ ਕੀ ਬਣਦਾ ਆ। ਆਹ ਦੇਖੋ ਇੱਧਰ ਆ ਨਵਾਂ ਹੀ ਆ ਸਾਰਾ ਰਸਤਾ, ਬਿਲਕੁਲ ਸਿੱਧਾ ਸੀ, ਇੱਥੋਂ ਕੁ ਜ਼ਿਆਦਾ ਕੀਤਾ ਉਹ ਜਿੱਥੇ ਸੇਵਾਦਾਰ ਲੱਗੇ ਹੋਆ ਨਾ, ਉਹ ਵਿੱਚ ਨੂੰ ਸਾਰਾ ਹੀ ਚਲ ਗਿਆ।
ਠੀਕ ਆ। ਉਹ ਅੱਜ ਲੇਬਰਾਂ ਇੱਧਰਲੀਆਂ ਆਈਆਂ ਨੇ।
ਆਹ ਰਸਤਾ ਜਿੱਥੇ ਆਪਾਂ ਹੁਣ ਤੁਰੇ ਜਾਂਦੇ ਆ ਨਾ, ਇਹ ਤਕਰੀਬਨ ਨੱਬੇ ਪਰਸੈਂਟ ਸਿੱਧਾ ਕਰਤਾ ਸੀ। ਦੇਖੋ ਹੁਣ ਕਿੱਦਾਂ ਡੈਂਗ ਪੈ ਕੇ ਦੁਬਾਰਾ ਫੇਰ ਇੱਧਰ ਨੂੰ ਆ ਮਿੱਟੀ ਲਾ ਕੇ ਤਾਂ ਬੋਰੇ ਹੁਣ ਫੇਰ ਦੁਬਾਰਾ ਫੇਰ ਭਰੇ ਜਾਣ ਲੱਗ ਪਏ। ਹੈਗਾ ਹਜੇ ਅਰਲੀ ਆ, ਸੇਵਾਦਾਰ ਉੱਦਾਂ ਆਉਣੇ ਸ਼ੁਰੂ ਹੋ ਗਏ ਆ। ਦੋ ਗੱਡੀਆਂ ਉੱਧਰ ਵੀ ਆ ਗਈਆਂ ਆ। ਆਹ ਦੇਖੋ ਜਿੱਥੇ ਹੈ ਨਾ ਉੱਦਾਂ ਲਾਸਟ ਟਾਈਮ ਅਸੀਂ ਵਿੱਚ ਜਾ ਕੇ ਵੀਡੀਓ ਬਣਾਈ ਸੀ, ਉਹ ਜਿੱਥੇ ਬੋਰੇ ਲੱਗੇ ਹੋ ਆ। ਆਹ ਦੇ ਇਹ ਟੱਕਰ ਨੇ ਕਹਿੰਦੇ ਹਜੇ ਥੋੜ੍ਹਾ ਜਿਹਾ ਬਚਾਅ ਕੀਤਾ ਆ। ਤਾਂ ਆਹ ਦੇਖੋ ਇੱਥੇ ਤਾਂ ਪਤਾ ਹੀ ਨਹੀਂ ਲੱਗ ਰਿਹਾ। ਆਹ ਦੇ ਇੱਦਾਂ ਖਿਸਕੀ ਜਾਂਦੀ ਆ ਮਿੱਟੀ ਵਿੱਚ ਨੂੰ। ਇਹ ਦਰਖਤ ਕੱਲ੍ਹ ਲਾਏ ਆ, ਆ ਸਾਰਾ ਹੀ ਖੁਰ ਗਿਆ ਵਿੱਚ ਨੂੰ। ਹਾਂ ਤੇ ਮੈਂ ਇੱਧਰੋਂ ਦਿਖਾਲਦਾ, ਇੱਦਾਂ ਮਿੱਟੀ ਛੱਡੀ ਜਾਂਦਾ ਆ ਦੇ। ਆ ਸਾਰੇ ਕਰੇਟ ਲੈ ਗਿਆ। ਆਹ ਦੇ ਇੱਥੋਂ ਕਈ ਆ ਜ਼ਿਆਦਾ ਕਰ ਰਿਹਾ, ਪਿੱਛਿਓਂ ਅੱਗੇ ਜਾ ਕੇ ਵੀ ਸ਼ਾਂਤ ਆ। ਪਿੱਛਿਓਂ ਜਿਹੜੀ ਉਹ ਬਾਬਾ ਜੀ ਨੇ ਟੱਕਰ ਲਾਈ ਸੀ ਜਿੱਥੇ ਮੋਟਰਾਂ ਹੁੰਦੀਆਂ ਸੀ, ਮੈਂ ਦਿਖਾ ਲਿਆ ਸੀ ਵੀ ਮੋਟਰ ਦਾ ਕੋਠਾ ਵੀ ਹੜ ਗਿਆ ਸਾਰਾ ਕੁਝ, ਉੱਥੋਂ ਵੀ ਬਿਲਕੁਲ ਹੁਣ ਸਹੀ ਆ। ਇੱਥੋਂ ਹੀ ਆ ਖੇਤ ਦੇ ਕੋਲੋਂ ਹੀ ਆ ਜਿੱਥੇ ਝੋਨੇ ਵਾਲਾ ਖੇਤ ਸੀਗਾ, ਇੱਥੋਂ ਹੀ ਵਾਢਾ ਲੱਗ ਚੁੱਕਾ ਆ ਦੋ ਦਿਨਾਂ 'ਚ ਦੋ ਵਾਰ ਕਹਿੰਦੇ, ਤੇ ਸਾਰੇ ਹੀ ਬੋਰੇ ਬੂਰੇ ਲੈ ਗਏ ਆ। ਐਦਾਂ ਤੇੜਾਂ ਆਉਣੀਆਂ ਆ। ਆਹ ਸੁਣੋ ਪਾਣੀ ਦੀ ਆਵਾਜ਼, ਇੱਥੋਂ ਕੋਈ ਲੱਗਦਾ ਦੇਖ ਕੇ ਕਹਿ ਦਊਗਾ ਵੀ ਬਿਲਕੁਲ ਹਾਲਾਤ ਸਹੀ ਆ। ਉਨੀ ਹੀ ਆ ਸਪੀਡ ਤੇ ਜਿੱਦਾਂ ਪਹਿਲੇ ਦਿਨਾਂ ਚੱਲਦਾ ਸੀ ਨਾ ਜਦੋਂ ਟੁੱਟਿਆ ਹੀ ਆ, ਇੱਥੋਂ ਉਨੀ ਸਪੀਡ ਆ, ਪਿੱਛੋਂ ਬਿਲਕੁਲ ਸ਼ਾਂਤ ਆ। ਆਹ ਤਾਂ ਹਜੇ ਟੱਕਰ ਲਾਈ ਹੋਆ ਬਾਬਾ ਜੀ ਨੇ, ਇੱਕ ਆਹ ਲਾਈ ਹੋਆ, ਇਹਨੂੰ ਵੀ ਹੁਣ ਵਾਢਾ ਥੱਲਿਓਂ ਲੱਗਣ ਲੱਗ ਪਿਆ ਆ। ਮੈਂ ਦਿਖਾਲਦਾ ਤੁਹਾਨੂੰ ਨੇੜੇ ਹੋ ਕੇ। ਇੱਕ ਉੱਧਰ ਟੱਕਰ ਲਾਈ ਸੀ ਅੱਗੇ ਜਿਹੜਾ ਪਿੰਡ ਵੱਲੋਂ ਰਸਤਾ ਆਉਂਦਾ ਉਹਨੂੰ ਸਿੱਧੀ, ਇੱਕ ਆਹ ਲਾਈ ਸੀ ਟੱਕਰ। ਆਹ ਦੇਖੋ ਇੱਦਾਂ ਤਰੇੜਾਂ ਆਈ ਜਾਂਦੀਆਂ ਆ। ਇਹ ਤਾਂ ਸੇਵਾਦਾਰ ਦੱਸਦੇ ਆ ਵੀ ਹੋਰ ਕਹਿੰਦੇ ਘੰਟਾ ਕੱਟੂਗਾ ਇੰਨਾ ਕਾ ਜਿੱਥੇ ਤਰੇੜਾਂ ਆ ਗਈਆਂ। ਇਹ ਤਾਂ ਕਹਿੰਦੇ ਘੰਟਾ ਵੀ ਨਹੀਂ ਕੱਟੂਗਾ ਸ਼ਾਇਦ ਘੰਟੇ ਦੇ ਵਿੱਚ ਵਿੱਚ। ਆਹ ਦੇਖੋ ਪਾਣੀ ਘੁੰਮਦਾ, ਪਾਣੀ ਆਉਂਦੇ ਉੱਥੋਂ ਪਾਣੀ ਬਹੁਤ ਘਟਿਆ, ਪਰ ਥੱਲਿਓਂ ਕਹਿੰਦੇ ਹਜੇ ਜੜ੍ਹਾਂ ਹੈ ਨਹੀਂ ਇਹਦੀਆਂ। ਆਹ ਟੱਕਰ ਜੇ ਇੱਥੋਂ ਖੁਰ ਗਈ ਨਾ, ਇਹ ਪੋਲੀ ਆ। ਉਹ ਪੱਥਰ ਪਏ ਆ ਵਿੱਚ, ਆਹ ਤੇ ਮੈਂ ਜ਼ੂਮ ਕਰਕੇ ਦਿਖਾਲਾਂ ਆਹ ਵਾਲੀ। ਆਹ ਤਾਂ ਕਹਿੰਦੇ ਘੰਟੇ ਖੰਡ ਦੇ ਵਿੱਚ ਆਹ ਸਾਰਾ ਹੀ ਡਿੱਗ ਪੈਣਾ। ਇਹ ਦੇਖ ਲਓ ਕਿੰਨੀਆਂ ਟਰਾਲੀਆਂ ਹੋ ਗਈਆਂ ਮਿੱਟੀ ਦੀਆਂ।
ਆ ਟੱਕਰ ਕਰਕੇ ਇਹਨੂੰ ਥੋੜ੍ਹਾ ਜਿਹਾ ਬਚਾਇਆ, ਜਿੱਥੇ ਦਰਖਤ ਆ ਅੱਗੇ ਨੂੰ ਫੇਰ ਲੱਗ ਗਿਆ ਉਹਦੇ। ਉਧਰੋਂ ਹੀ ਮੈਂ ਆਇਆ ਪਿੱਛੇ। ਰੇਤਾ ਮਿੱਟੀ ਜੇ ਕੱਲ ਦੇ ਬਹੁਤ ਆਇਓ ਆ। ਅਸੀਂ ਉੱਚੀ ਜਗ੍ਹਾ ਤੇ ਖੜੇ ਆ ਹੁਣ। ਬੋਰੇ ਦੁਬਾਰਾ ਬਹੁਤ ਭਰ ਦਿੱਤੇ ਆ। ਹਾਂ ਦੀ ਇੱਧਰ ਨਾਲ ਨਾਲ ਲਾਇਆ ਉੱਚਾ, ਹੁਣ ਰੇਤਾ ਮਿੱਟੀ ਸਿੱਟੀ ਆ। ਤਾਂ ਇਹ ਤਾਂ ਹੁਣ ਚੱਲਾ, ਇਹ ਤਾਂ ਜਾਂਦੇ ਆਦੇ ਥੱਲੇ ਨੂੰ ਹੋ ਹੀ ਜਾਂਦਾ ਆ। ਇਹ ਤਾਂ ਇੱਥੋਂ ਸਾਰਾ ਹੀ ਜੇ ਆਹ ਮੰਨ ਲਓ ਹਨਾ ਮਿੱਟੀ ਚਲ ਗਈ ਤਾਂ ਉਹ ਬੋਰੇ ਤਾਂ ਫਿਰ ਚਲੇ ਹੀ ਜਾਣੇ ਆ ਵਿੱਚ ਨੂੰ ਦੁਬਾਰਾ। ਇੱਧਰ ਨੂੰ ਫਿਰ ਵਾਢਾ ਆ ਜਾਣਾ ਜਿੱਥੇ ਆਪਾਂ ਖੜੇ ਆ। ਉਹ ਟੱਕਰ ਆ ਉਹ ਹਾਂ ਦੇ ਥੱਲੇ ਇੱਧਰ ਕਰੇਟ ਲੱਗੇ ਹੋ ਸੀ ਸਾਰੇ ਹੀ ਹਨਾ, ਬੋਰੇ ਭਰ ਭਰ ਕੇ। ਹਾਂ ਦੇ ਇੱਧਰੋਂ ਵੀ ਤੇੜਾਂ ਆਉਣ ਲੱਗ ਪਈਆਂ ਹੁਣ, ਕਿਉਂਕਿ ਪਾਣੀ ਜਿੱਥੇ ਘੁੰਮਦਾ ਆ ਨਾ ਉੱਥੇ ਦੱਸਦੇ ਆ ਵੀ ਇਹ ਥੱਲੇ ਨੂੰ ਹੀ ਫੇਰ ਹੋ ਜਾਂਦਾ, ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਕਿੱਥੋਂ ਥੱਲੇ ਨੂੰ ਹੋ ਗਿਆ। ਕਿੰਨੀ ਵਾਰ ਹੋ ਗਿਆ ਜੀ ਇੱਥੋਂ ਹੁਣ ਆਹ?
ਇਹ ਜੀ ਤੀਜੀ ਵਾਰੀ ਹੋ ਗਿਆ ਜੀ।
ਅੱਛਾ ਜੀ।
ਪ੍ਰਸ਼ਾਸਨ ਜਿਹੜਾ ਉਹ ਆਉਂਦਾ, ਅਗਾਂਹ ਬੰਨ ਲਾ ਦਿੰਦਾ ਤੇ ਉਹ ਬੰਨ ਦਰਿਆ ਜਿਹੜਾ ਪਾਣੀ ਜਿਹੜਾ ਥੱਲਿਓਂ ਖੋਰ ਕੇ ਤੇ ਅਗਾਂਹ ਸੱਟੀ ਜਾਂਦਾ।
ਅੱਛਾ ਜੀ।
ਜ਼ਿਮੀਂਦਾਰਾਂ ਨੂੰ ਪਰੇਸ਼ਾਨ ਕੀਤਾ ਪਿਆ ਸਾਰੇ ਪਾਸੇ।
ਹਾਂਜੀ।
ਤੇ ਦੂਸਰੀ ਗੱਲ ਇਹ ਹੈ ਵੀ ਜਦੋਂ ਕਿਸੇ ਮਕਾਨ ਦੀ ਨੀਂਹ ਨਹੀਂ ਸਹੀ ਤੇ ਉਹ ਮਕਾਨ ਕਾਹਦੇ ਸਿਰ ਤੇ ਰਹੂਗਾ?
ਹਾਂ ਹਾਂ
ਇਹ ਕਰਕੇ ਇਹ ਹੁਣ ਦੇਖੋ, ਆਹ ਤੁਸੀਂ ਦੇਖੋ ਸਟੱਡ ਇਹ ਬਾਬਿਆਂ ਨੇ ਲਾਇਆ, ਥੱਲੇ ਸਟਰੋਂਗ ਰੱਖ ਕੇ ਬਣਾਇਆ ਹੈ ਕਿ ਨਹੀਂ?
ਹਾਂ, ਉਹ ਬਿਲਕੁਲ ਆ ਸਹੀ ਹੈ, ਮੈਂ ਦੱਸਿਆ ਬਿਲਕੁਲ ਸਹੀ ਆ।
ਇਹ ਬਿਲਕੁਲ ਦੋਵੇਂ ਸਟੱਡ ਬਿਲਕੁਲ ਸਹੀ ਨੇ। ਹੁਣ ਜੇ ਪ੍ਰਸ਼ਾਸਨ ਆ ਉੱਤੇ ਮਿੱਟੀ ਪਾ ਦਿੰਦਾ, ਉਹ ਥੱਲਿਓਂ ਕੋਰ ਕੇ ਗਾਂਹ ਜਾਂਦਾ।
ਹੂੰ ਹੂੰ ਹਾਂ, ਇੱਕ ਆਹੋ ਮੈਂ ਦੱਸਿਆ, ਮੈਂ ਕਿਹਾ ਉਹ ਮੋਟਰ ਕੋਲੋਂ ਜਿਹੜਾ ਜਿੱਥੇ ਮੋਟਰ ਦਾ ਕੋਠਾ ਸੀ ਬਾਬਿਆਂ ਨੇ ਉਹ ਵੀ ਲਾਇਆ, ਉਹ ਅੱਗੇ ਵੀ ਲਾਇਆ, ਉਹ ਬਿਲਕੁਲ ਸਹੀ ਆ।
ਜੇ ਇਹ ਮਕਾਨ ਦੀ ਨੀਂਹ ਹੈ ਨਹੀਂ, ਉਹ ਮਕਾਨ ਕਿੱਥੋਂ ਤਿਆਰ ਹੋ ਜਾਊਗਾ? ਹੋ ਜਾਊਗਾ ਕਿਤੇ? ਹਾਂ, ਉਹ ਵੀ ਲਾਇਆ ਤੇ ਪ੍ਰਸ਼ਾਸਨ ਉਸ ਦਿਨ ਵੀ ਹੱਥ ਖੜੇ ਕਰ ਗਿਆ ਸੀ ਤੇ ਹੁਣ ਵੀ ਇੱਥੇ ਪ੍ਰਸ਼ਾਸਨ ਬਸ ਇਹ ਜ਼ਿਮੀਂਦਾਰਾਂ ਨੂੰ ਤੰਗ ਤੰਗ ਕਰਕੇ ਅਗਾਂਹ ਤੋਂ ਅਗਾਂਹ ਮਿੱਟੀ ਪਾਈ ਜਾਂਦਾ ਤੇ ਉਹ ਆਉਂਦਾ, ਉਹ ਰਾਤ ਨੂੰ ਢਾਹ ਕੇ ਗਾਂਹ ਜਾਂਦਾ।
ਅੱਛਾ। ਹੂੰ
ਇਹ ਤਾਂ ਬੋਰਿਆਂ ਦਾ ਸਟਰੋਂਗ ਲੈ ਕੇ ਐਸ ਤੋਂ ਲੈ ਐਸ ਜਗ੍ਹਾ ਤੋਂ ਲੈ ਕੇ ਉਹ ਸਿਰੇ ਤੱਕ, ਹਾਂਜੀ, ਸਪਰ ਲੱਗੇ, ਸਪਰ ਦੇ ਨਾਲ ਮਿੱਟੀ ਪਵੇ ਤਾਂ ਸਟਰੋਂਗ ਹੈ।
ਸਿੱਧਾ ਹੋਵੇ। ਇਹ ਤਾਂ ਮੈਨੂੰ ਲੱਗਦਾ ਇਹਨਾਂ ਦੋ ਦਿਨਾਂ ਦੇ ਵਿੱਚ ਫੇਰ ਕਈ ਸੌ ਟਰਾਲੀ ਮਿੱਟੀ ਰੇਤੇ ਦੀ ਲੈ ਗਿਆ ਖਿੱਚ ਕੇ।
ਮੈਂ ਕਹਿੰਦਾ ਜੀ ਪਤਾ ਹੀ ਨਹੀਂ ਟਿੱਪਰ ਕਿੰਨੇ ਕੁ ਗਰਕ ਹੋ ਗਏ ਨੇ, ਬੋਰੇ ਕਿੰਨੇ ਕੁ ਗਰਕ ਹੋ ਗਏ ਨੇ, ਕਿਉਂ ਪਾਣੀ ਆਉਂਦਾ ਰੁੜੀ ਜਾਂਦਾ।
ਪਾਣੀ ਪਿੱਛਿਓਂ ਬੜਾ ਸ਼ਾਂਤ ਆ, ਅੱਗਿਓਂ ਬੜਾ ਸ਼ਾਂਤ ਆ, ਇੰਨੀ ਕੁ ਜਗ੍ਹਾ 'ਚ ਕੀ ਗੱਲ ਆ?
ਹਾਂਜੀ, ਬਸ ਇੱਥੇ ਕੀ ਮੋੜ ਮਾਰ। ਕੀ ਪਤਾ ਜੀ, ਇਹ ਰੱਬ ਨੂੰ ਕੀ ਪਤਾ ਕੀ ਕਰੋਪੀ ਹੈ ਜੀ ਇੱਥੇ ਕੋਈ, ਇਹ ਤਾਂ ਪਰਮਾਤਮਾ ਨੂੰ ਪਤਾ ਜੀ। ਪਾਣੀ ਇੱਥੋਂ ਸਾਰਾ ਇਕੱਠਾ ਹੋ ਕੇ ਨਾ ਪਾਣੀ ਸਾਰਾ ਵੱਜੀ ਸੱਟ ਹੀ ਇੱਥੇ ਵੱਜਦੀ।
ਮੈਂ ਦੇਖਿਆ ਇੱਥੇ ਉੱਥੇ ਜਿੱਥੇ ਉਹ ਬਾਬਿਆਂ ਨੇ ਬੰਨ ਲਾਇਆ ਮੋਟਰ ਦੇ ਕੋਠੇ ਕੋਲ, ਉੱਥੇ ਪਿੰਡ ਵਾਲਿਆਂ ਨੇ ਸੁੱਖ ਵੀ ਦਿੱਤੀ ਸੀ ਇੱਕ ਦਿਨ ਹਨਾ।
ਹਾਂਜੀ ਹਾਂਜੀ
ਇਹ ਹੋ ਫੇਰ ਇੱਥੋਂ ਇੰਨੇ ਕੁ ਥਾਂ ਚੋਂ ਹੀ ਰਿਹਾ ਆ।
ਹਾਂਜੀ ਹਾਂਜੀ।
ਬੱਕਰਾ ਵੀ ਛੱਡਿਆ, ਸੁੱਖਾਂ ਦਿੱਤੀਆਂ।
ਹਾਂਜੀ ਹਾਂਜੀ, ਮੈਂ ਦੇਖਿਆ ਸੀ।
ਹਾਂਜੀ ਹਾਂਜੀ।
ਸਭ ਕੁਝ ਕੀਤਾ ਜੀ, ਪਰ ਨਹੀਂ ਥੋੜ੍ਹੀ ਜਿਹੀ ਕਰੋਪੀ ਇਹ ਕੁਛ ਕੀ ਕਰੀਏ ਹੁਣ, ਕੀ ਕਰੀਏ। ਪਾਣੀ ਵੀ ਉੱਤੋਂ ਵਧੀ ਜਾਂਦਾ, ਕਦੀ ਆ ਜਾਂਦਾ, ਕਦੀ ਘਟ ਜਾਂਦਾ, ਕਦੀ ਆ ਜਾਂਦਾ, ਕਦੀ।
ਅੱਛਾ, ਇੱਦਾਂ ਵੀ ਹੋ ਰਹੀ ਆ?
ਹਾਂਜੀ ਹਾਂਜੀ ਹਾਂਜੀ। ਪਰਸੋਂ ਜੀ ਪਾਣੀ ਆਉਣ ਕਰਕੇ ਇਹ ਜਿਹੜਾ ਸਾਰਾ ਜਿੰਨਾ ਨੁਕਸਾਨ ਹੋਇਆ ਪਾਣੀ ਆਉਣ ਕਰਕੇ ਹੋਇਆ। ਇਹ ਪਾਣੀ ਜਦੋਂ ਆਉਂਦਾ ਉੱਪਰ ਚੜ੍ਹਦਾ ਤਾਂ ਡਾਊਨ ਇਹ ਕੱਟ ਦੂਜਾ ਖੋਰਦਾ ਮਿੱਟੀ, ਜਾਂ ਫਿਰ ਜਦੋਂ ਉਤਰਦਾ ਉਦੋਂ ਖੋਰਦਾ।
ਅੱਛਾ, ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਦੁਬਾਰਾ ਤੋਂ ਫੇਰ ਜਾਲ ਆ ਗਏ ਆ ਜੀ ਇੱਧਰ ਕਹਿੰਦੇ ਆ। ਆਹ ਦੇਖੋ, ਤਾਂ ਉੱਧਰ ਬੰਨਣ ਵਾਲੀ ਵੀ ਟੀਮ ਆ ਗਈ ਆ ਉੱਧਰ ਤਾਂ ਦੁਬਾਰਾ ਕਰੇਟ ਜਿਹਾ ਬਣਾਉਣ ਨੂੰ। ਇਹ ਤਾਂ ਕਿਸੇ ਪਾਸਿਓਂ ਵੱਜੇ ਭਜਾਏ ਆਏ ਆ ਕਹਿੰਦੇ। ਬਾਕੀ ਬਜ਼ੁਰਗਾਂ ਨੇ, ਪਿੰਡ ਦਿਆਂ ਨੇ ਤੁਹਾਨੂੰ ਦੱਸਿਆ ਹੀ ਆ ਵੀ ਕੀ ਹੋ ਰਿਹਾ ਆ। ਇੱਧਰ ਵੀ ਆ ਗਏ ਆ ਜੀ ਸੇਵਾਦਾਰ, ਉੱਧਰ ਵੀ ਦੋ ਗੱਡੀਆਂ ਆਈਆਂ ਸੀ, ਇੱਧਰ ਵੀ ਆ ਗਏ, ਰੈਡੀ ਹੋ ਕੇ ਲੱਗੇ ਆ ਬਸ ਹੁਣ ਕਰੇਟ ਭਰ ਭਰ ਕੇ ਸਿੱਟਣ। ਤਾਂ ਜਾਲ ਵੀ ਵੱਜਣ ਲੱਗ ਪਿਆ, ਤਾਰ ਆ ਗਈ ਆ ਦੁਬਾਰਾ ਤੋਂ। ਇਹ ਆਪਾਂ ਹੁਣ ਉਸ ਪਾਸੇ ਆਏ ਹਾਂ ਜੀ ਜਿੱਧਰ ਮੋਟਰ ਦਾ ਕੋਠਾ ਹੁੰਦਾ ਸੀ। ਪਾਣੀ ਦੇਖੋ, ਮੈਂ ਤੁਹਾਨੂੰ ਦਿਖਾਲਦਾ। ਆਹ ਦੇਖੋ ਤਰੇੜਾਂ ਕਿੱਦਾਂ ਆਈਆਂ ਆ, ਪਰ ਇਹ ਇਹਦੀ ਦੱਸਦੇ ਆ। ਦੇਖੋ ਦੀਵੇ ਵੀ ਬਹੁਤ ਕੀਤੇ ਹੋ ਆ ਹਨਾ ਖਵਾਜਾ ਪੀਰ ਦੇ ਨਾਂ ਦੇ। ਤਾਂ ਇਹ ਬੰਨ ਸਾਰੇ ਕਹਿੰਦੇ ਬਾਬਾ ਜੀ ਨੇ ਲਾਈ ਸੀ ਟੱਕਰ ਇੱਥੇ ਥੱਲੇ ਪੱਥਰ ਸੈੱਟ ਸੈੱਟ ਕੇ। ਪਿੱਛਿਓਂ ਵੀ ਵਾਢਾ ਉੱਦਣ ਦਾ ਕਾਫੀ ਵਧਿਆ ਆ ਖੇਤ 'ਚ ਨੂੰ, ਤੁਹਾਨੂੰ ਤਾਂ ਇੱਦਾਂ ਹੀ ਹੋਣਾ। ਤਾਂ ਅੱਜ ਤਾਂ ਨਾ ਇਹਦੇ ਉੱਪਰ ਤੋਂ ਪਾਣੀ ਹੋ ਕੇ ਜਾਂਦਾ ਆ ਫਿਰ। ਆਹ ਦੇ ਆਹ ਜਦੋਂ ਪਾਣੀ ਘੁੰਮਦਾ ਆ, ਆ ਪਿੱਛੇ ਨੂੰ ਕਿੰਨਾ ਚੱਲ ਗਿਆ ਹੁਣ। ਉਹ ਜਦੋਂ ਪਾਣੀ ਹਨਾ ਗੇੜਾ ਜਿਹਾ ਦਿੰਦਾ ਜਿੱਦਾਂ ਮਧਾਣੀ ਵਾਂਗੂ, ਉਹ ਪਾਣੀ ਫਿਰ ਰੜਕ ਰੜਕ ਜਿਹਾ ਜਿੱਦਾਂ ਹੋ ਕੇ ਇੱਧਰ ਨੂੰ ਜਾਂਦਾ। ਆਹ ਦੇਖੋ ਖੇਤ ਨੂੰ ਪਿੱਛੇ ਨੂੰ ਕਿੰਨਾ। ਆਹ ਤਾਂ ਜਿਹੜਾ ਇੱਕ ਕਿਆਰਾ ਹੁੰਦਾ ਸੀ ਪੂਰਾ, ਇਹ ਸਾਰਾ ਹੀ ਚੱਲ ਗਿਆ। ਉਹ ਉੱਥੇ ਦਰਖਤ ਹੁੰਦਾ ਸੀਗਾ ਇੱਕ, ਜਿੱਥੋਂ ਪਿੱਛੋਂ ਰਸਤਾ ਬਣਾਇਆ ਸੀ, ਉਹ ਵੀ ਡਿੱਗ ਪਿਆ ਹੁਣ। ਬਾਕੀ ਮੈਂ ਤੁਹਾਨੂੰ ਦਿਖਾਲਦਾ ਆ। ਇਹ ਟੱਕਰ ਨੇ ਹਜੇ ਤਾਂ ਬਹੁਤ ਬਚਾਅ ਕਰਤਾ, ਨਹੀਂ ਤਾਂ ਆਹ ਕਹਿੰਦੇ ਸੀ ਵੀ ਆ ਜਿੰਨੇ ਕੁ ਦਿਖਦੇ ਆ ਨਾ ਤਿੰਨ ਚਾਰ ਕਨਾਲੀ ਜਗ੍ਹਾ ਝੋਨੇ ਦੀ ਖੜੀ, ਇਹ ਵੀ ਵਿੱਚੇ ਜਾਣੀ ਸੀ। ਤਾਂ ਆਹ ਤਾਂ ਇੱਧਰੋਂ ਹੁਣ ਬਹੁਤਾ ਹੀ ਹੋ ਗਿਆ। ਬਾਕੀ ਦੋ ਮਸ਼ੀਨਾਂ ਵੀ ਆ ਗਈਆਂ ਆ, ਮੈਂ ਦਿਖਾਉਣਾ ਤੁਹਾਨੂੰ ਉੱਧਰ ਜਾ ਕੇ। ਪਹਿਲਾਂ ਮੈਂ ਕਿਹਾ ਇੱਧਰਲਾ ਦੇਖ ਲਈਏ। ਤਾਂ ਲੇਬਰ ਬਹੁਤ ਆ ਰਹੀ ਹੈ, ਜਿੱਦਾਂ ਨਰੇਗਾ ਵਾਲੀ ਜਿਹੜੀ ਹੁੰਦੀ ਆ ਨਾ, ਉਹ ਬਹੁਤ ਪਿੱਛਿਓਂ ਆ ਰਹੇ ਆ। ਬਲੌਗ ਤਾਂ ਵੱਡਾ ਹੀ ਹੋ ਜਾਣਾ ਆ ਹੁਣ। ਚਲੋ ਮੈਂ ਕਿਹਾ ਬਈ ਹੁਣ ਜੇ ਕਿਸੇ ਨੇ ਮੈਸੇਜ ਕੀਤਾ, ਕੋਈ ਬਾਹਰ ਵੀਰ ਹੋਊਗਾ, ਮੈਨੂੰ ਹੁਣ ਪਤਾ ਨਹੀਂ, ਮਾੜਾ ਜਿਹਾ ਲਿਖ ਦਿਆ ਕਰੋ ਵੀ ਤੁਸੀਂ ਕਿੱਥੋਂ ਆ ਇੱਦਾਂ ਹਨਾ। ਤਾਂ ਉਹਨਾਂ ਨੇ ਕੀਤਾ। ਮੈਂ ਕਿਹਾ ਚਲੋ ਫੇਰ ਹੁਣ ਬਣਾ ਦਈਏ, ਸਾਰਾ ਹੀ ਦਿਖਾ ਦਈਏ। ਕਹਿੰਦੇ ਜ਼ਰੂਰ ਸਾਨੂੰ ਦਿਖਾ ਲਿਓ ਵੀ ਕੀ ਆ, ਕਿੱਦਾਂ ਆ ਹਾਲਾਤ ਹਨਾ। ਇੱਥੋਂ ਦੋ ਖੇਤ ਅੱਗੇ ਸੀ ਦਰਿਆ।
ਇੱਥੋਂ ਦੋ ਖੇਤ ਅੱਗੇ ਸੀਗਾ।
ਅੱਛਾ
ਉਹ ਇੱਥੋਂ ਇੱਕ ਖੇਤ ਅੱਗੇ ਮੋਟਰ ਸੀਗੀ, ਇੱਕ ਖੇਤ ਦਰਿਆ ਅੱਗੇ ਸੀਗਾ। ਜੇ ਟਾਈਮ ਆਹ ਕੰਮ ਚੱਲਦਾ ਸੀ
ਅੱਛਾ, ਉਹ ਮੋਟਰ ਅੱਗੇ ਸੀ ਜਿਹੜੀ ਆਪਾਂ ਪਹਿਲੇ ਬਲੌਗ 'ਚ ਦਿਖਾ ਲਿਆ ਸੀ ਕੋਠਾ।
ਪਹਿਲੇ ਬਲੌਗ। ਹਾਂ ਜੀ, ਹਾਂਜੀ। ਇਹ ਆਹ ਪਾਈਪਲਾਈਨ ਇਹਦੀ ਆਂਦੀ ਆ ਦੇ ਮੋਟਰ ਦੀ, ਉਹ ਜਿਹੜੀ ਆ ਸਾਹਮਣੇ
ਹਾਂ ਹਾਂਜੀ ਹਾਂਜੀ, ਆਹ ਪਾਈਪਲਾਈਨ ਆਉਂਦੀ ਆ। ਹਾਂਜੀ
ਇਹ ਜਿਹੜੀ ਪਾਈਪਲਾਈਨ ਇੱਥੇ ਆਣੀ ਹੈ ਖੇਤ ਦੀ ਸਿੱਧੀ, ਬਸ ਇੱਥੋਂ ਉਹਨੂੰ ਸਿੱਧੀ ਜੇ।
ਹਾਂ,
ਤੇ ਇੱਥੋਂ ਮੋਟਰ ਖੇਤ ਪਰੇ ਸੀ, ਖੇਤ ਇਹ ਸੀਗਾ, ਖੇਤ ਦੋ ਖੇਤ ਮੋਹਰੇ ਸੀਗੇ ਖੜੇ ਹੋਰ।
ਅੱਛਾ, ਸਾਰਾ ਫੇਰ ਖੇਤਾਂ 'ਚ ਵਗ ਗਿਆ ਇਹ ਤਾਂ।
ਹਾਂ ਹੈ।
ਜ਼ਿਆਦੇ ਸੀ ਅੱਗੇ।
ਆਹ ਤਾਂ ਇੱਥੋਂ ਮੈਂ ਦਿਖਾਲਦਾ ਹਟਿਆ ਮੈਂ,
ਸੁੱਚੇ ਵਾਲੀ ਹੋ ਗਈ। ਨਹੀਂ ਨਹੀਂ, ਸੁੱਚੇ ਵਾਲੀ ਨਹੀਂ, ਜਿਹੜੇ ਬਾਬਿਆਂ ਦਾ ਕੰਮ ਚੱਲਦਾ ਜਿਆਦੀ ਗੱਲ ਕਰਦੇ ਆ।
ਆਹੋ ਆਹੋ, ਉਹਦੀ ਗੱਲ ਹਾਂ। ਆਹ ਆ ਫੇਰ ਘੁੰਮਣ ਲੱਗ ਪਏ ਪਾਣੀ।
ਪਾਣੀ ਘੁੰਮਦਾ ਹੀ ਆ। ਦੇਖੋ ਤਰੇੜਾਂ ਆ ਗਈਆਂ, ਪਰ ਥੱਲੇ ਪੱਥਰ ਕਰਕੇ ਆ।
ਬਹਿਣ ਲੱਗ ਪਿਆ, ਬਹਿਣ ਲੱਗ ਪਈ।
ਉਹ ਸਾਰੇ ਰੁੜ ਗਏ ਉਹ।
ਹਾਂਜੀ, ਉਹ ਠੋਕਰ ਤਾਂ ਮੈਂ ਦਿਖਾਲਦਾ ਆਇਆ ਪਿੱਛੇੋਂ।
ਹਾਂਜੀ ਹਾਂਜੀ।
ਉਹ ਤਾਂ ਹੋਰ ਉੱਥੇ ਬਜ਼ੁਰਗ ਸੀਗੇ, ਮੈਨੂੰ ਲੱਗਦਾ ਪਿੰਡ ਦੇ ਹੀ ਆ, ਉਹ ਕਹਿੰਦੇ ਵੀ ਘੰਟਾ ਨਹੀਂ ਇੰਤ ਕੱਢਣਾ ਉੱਥੇ ਤਾਂ ਬਜਾਣੀ ਇੰਨੀ ਵੱਡੀ ਤਰੇੜ ਆਈ ਉਹ ਵਿੱਚ ਬੰਦਾ ਉਹਦੇ ਵੜ ਜਾਵੇ।
ਨਹੀਂ, ਹਾਂਜੀ ਹਾਂਜੀ, ਏਦਾਂ ਹੀ ਆ।
ਉਹ ਤਾਂ ਉੱਥੋਂ ਬਹਿਣ ਲੱਗ ਪਿਆ ਆ ਜਿਹੜੀ ਪਰਲੀ ਟੱਕਰ ਆ।
ਉਹ ਵੱਡਾ ਸਫੈਦਾ ਆਪਣੇ ਨਾਲ ਹਜੇ ਖੜਾ ਹੈ।
ਉਹ ਸਾਰੇ
ਉਹ ਇੱਥੇ ਉਹ ਨਹੀਂ, ਉਹ ਤਾਂ ਥੱਲੇ
ਨਹੀਂ ਨਹੀਂ ਨਹੀਂ, ਬੜੇ ਤਾਂ ਵੱਢ ਦਿੱਤੇ।
ਆ ਜਿਹੜੀ
ਡਿੱਗਾ।
ਆਹੋ ਹਾਂ।
ਟੱਕਰ ਆ ਨਾ, ਆ ਇਹਨੇ ਹਜੇ ਬਹੁਤ ਸਾਥ ਦੇ ਦਿੱਤਾ, ਨਹੀਂ ਤਾਂ ਮੈਂ। ਆਹ ਗੱਡੀ ਆ ਗਈ ਆ ਜੀ ਦੁਬਾਰਾ ਫੇਰ ਤਾਰ ਦੀ ਭਰ ਕੇ ਜਾਲ ਬੰਨਣ ਨੂੰ। ਲੇਬਰ ਵੀ ਬਹੁਤ ਆ ਗਈ, ਮੈਂ ਤੁਹਾਨੂੰ ਉੱਧਰ ਵੀ ਦਿਖਾਲਦਾ। ਆਹ ਉਹ ਖੇਤ ਆ ਜੀ ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਲੰਗਰ ਲਾਇਆ ਸੀ। ਉਹ ਜਿੱਥੇ ਇੱਕ ਮਸ਼ੀਨ ਆ ਗਈ ਆ ਨਾ, ਉਹ ਜਿਹੜਾ ਰਾਜਾ ਸਾਹਿਬ ਦੇ ਲੰਗਰ ਆਉਂਦਾ ਹੁੰਦਾ ਸੀ, ਦੋਏ ਚੱਕ ਹੋ ਗਏ ਸੀਗੇ ਕਿਉਂਕਿ ਕੰਮ ਸਹੀ ਹੋ ਗਿਆ ਸੀ ਬਿਲਕੁਲ। ਪਰ ਹੁਣ ਫੇਰ ਮੈਂ ਤੁਹਾਨੂੰ ਦਿਖਾਲਦਾ, ਇੱਕ ਉਹ ਮਸ਼ੀਨ ਆਈ ਆ, ਇੱਕ ਅੱਗੇ ਆ, ਇੱਕ ਆਹ ਮਸ਼ੀਨ ਆ ਗਈ ਆ, ਇੱਕ ਉਹ ਪਰਲੇ ਪਾਸੇ ਖੜੀ ਆ ਖੇਤ ਦੇ ਵਿੱਚ। ਤਾਂ ਇੱਧਰ ਮੈਂ ਤੁਹਾਨੂੰ ਦਿਖਾਲਦਾ ਜ਼ੂਮ ਕਰਕੇ, ਦੇਖੋ ਲੇਬਰ ਕਿੱਦਾਂ ਆ ਰਹੀ ਆ ਪਿੰਡ ਵੱਲੋਂ। ਟਰਾਲੀਆਂ ਵੀ ਲੱਗ ਪਈਆਂ ਆਉਣ ਦੁਬਾਰਾ, ਤਾਂ ਲੇਬਰ ਬਹੁਤ ਆ ਰਹੀ ਆ। ਹਾਂ ਦੇ ਭਰਿਆ ਹੀ ਆਉਂਦਾ ਰਸਤਾ ਹਜੇ।
ਰਸਤਾ ਭਰਿਆ ਹੀ ਹੋਣਾ ਜੀ।
ਹਾਂਜੀ, ਰਸਤਾ ਮੈਂ ਦੱਸਤਾ, ਮੈਂ ਕਿਹਾ ਭਰਿਆ ਹੀ ਆਉਂਦਾ ਜੀ, ਕਿਉਂਕਿ ਨੁਕਸਾਨ ਫੇਰ ਹੋਣ ਲੱਗ ਪਿਆ ਹਨਾ। ਹੁਣ ਇੱਕ ਆ ਖੇਤ 'ਚ ਮਸ਼ੀਨ ਲਾ ਲਈ ਆ ਇਹਦੇ ਵਿੱਚੋਂ ਹੁਣ, ਤਾਂ ਇੱਕ ਆ ਆ ਗਈ ਆ ਹਜੇ ਪਿੱਛੇ ਆਉਂਦੇ ਜੇਸੀਬੀਆਂ ਵੀ ਹੁਣ ਦੁਬਾਰਾ ਆ ਗਈ। ਆ ਜੇਸੀਬੀ ਆ ਗਈ ਆ ਜੀ, ਕਹਿੰਦੇ ਇੱਕ ਹੋਰ ਆ ਰਹੀ ਆ ਹਜੇ ਪਿੱਛੇ। ਤਾਂ ਦੇਖੋ ਪਿੰਡ ਵੱਲੋਂ ਕਿੰਨਾ ਕਿੱਦਾਂ ਲੇਬਰ ਆ ਰਹੀ ਆ। ਰਸਤਾ ਭਰਿਆ ਹੀ ਆਉਂਦਾ, ਦੂਰ ਤੱਕ ਦਿਸਦਾ ਹੋਣਾ ਤੁਹਾਨੂੰ, ਮੈਂ ਦਿਖਾਉਣਾ ਆ ਜ਼ੂਮ ਕਰਕੇ ਮੈਂ ਦਿਖਾਉਣਾ ਆ। ਆਹ ਦੇਖੋ ਆ ਮਸ਼ੀਨਾਂ ਆ ਗਈਆਂ ਆ ਟਰੱਕਾਂ ਤੇ, ਇੱਕ ਹੋਰ ਆ ਰਹੀ ਆ ਜੇਸੀਬੀ, ਦੋ ਮਸ਼ੀਨਾਂ ਆ ਗਈਆਂ ਆ। ਕੰਮ ਉਨਾ ਹੀ ਫੇਰ ਦੁਬਾਰਾ ਤੋਂ ਸ਼ੁਰੂ ਹੋ ਗਿਆ ਆ। ਆਹ ਦੇਖੋ ਜੀ ਕਿੰਨੀ ਲੇਬਰ ਆ ਗਈ ਆ ਹੋਰ। ਮੈਂ ਤੁਹਾਨੂੰ ਉੱਧਰ ਪਿੱਛੇ ਵੀ ਦਿਖਾ ਲਿਆ ਸੀ ਵੀ ਰਸਤਾ ਭਰਿਆ ਹੀ ਜਾਂਦਾ ਆ। ਸੌ ਦੋ ਸੌ ਬੰਦਾ ਤਾਂ ਇੱਥੇ ਹੀ ਖੜ ਗਿਆ ਹੁਣ ਆ ਕੇ, ਹਜੇ ਪਿੱਛੇ ਹੋਰ ਆਈ ਜਾਂਦੇ ਆ। ਉੱਧਰ ਅੱਗੇ ਬਹੁਤ ਲੇਬਰ ਚੱਲ ਗਈ ਆ। ਬੰਦਾ ਅੱਜ ਦੁਬਾਰਾ ਚਾਰ ਪੰਜ ਸੌ ਫੇਰ ਇਕੱਠਾ ਹੋ ਗਿਆ ਹੁਣ, ਕਿਉਂ ਦੋ ਗੱਡੀਆਂ ਦੂਜੇ ਪਾਸੇ ਆ ਗਈਆਂ ਸੀ, ਇਧਰੋਂ ਹੁਣ ਬਹੁਤ ਆ ਗਈ ਆ। ਇੱਥੇ ਬੀਬੀਆਂ ਤੁਰੀਆਂ ਜਾਂਦੀਆਂ ਸੀ, ਉਹ ਕਹਿੰਦੇ ਆ ਗੜੀ ਤੋਂ ਆਈਆਂ। ਬਾਕੀ ਠੀਕ ਹੈ ਜੀ, ਹੁਣ ਇੱਥੇ ਹੀ ਬਲੌਗ ਨੂੰ ਆਪਾਂ ਕਰਦੇ ਹਾਂ ਸਮਾਪਤ। ਮਹਾਰਾਜ ਕਰੇ ਭਲੀ। ਉਨੀ ਕੁ ਜਗ੍ਹਾ ਤੋਂ ਹੀ ਹੋ ਰਿਹਾ, ਬਾਕੀ ਸਾਰਾ ਸ਼ਾਂਤ ਆ ਦੱਸਦੇ ਆ, ਪਿੰਡ ਦੇ ਵੀ ਦੱਸਦੇ ਸੀ ਹੋਰ ਵੀ।
ਲੇਬਰ ਤਾਂ ਬਹੁਤ ਦੂਰੋਂ ਆਉਂਦੀ, ਪਧਾਣਿਆਂ ਤੋਂ ਵੀ ਆਉਂਦੀ ਆ, ਗਰਚਾ ਵੀ ਆਉਂਦਾ।
ਕਿੱਦਾਂ ਕਿੱਦਾਂ ਜੀ?
ਲੇਬਰ ਤਾਂ ਪਧਾਣਾ ਵੀ ਆਉਂਦਾ, ਗਰਚਾ ਵੀ ਆਉਂਦਾ ਤੇ ਗੜੀ ਤੋਂ, ਗੜੀ, ਬੁਰਜ, ਬੇਗੋਵਾਲ, ਬਹੁਤ ਲੇਬਰ ਤਾਂ ਆ ਰਹੀ ਆ।
ਅੱਛਾ ਜੀ, ਠੀਕ ਹੈ ਜੀ। ਅੱਜ ਬਹੁਤ ਆ ਗਿਆ ਬੰਦਾ, ਪੰਜ ਛੇ ਸੌ ਇਕੱਠਾ ਹੋ ਗਿਆ।
ਹਾਂ ਹਾਂਜੀ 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 ਬਹੁਤ ਆ ਰਿਹਾ।
ਲੰਗਰ ਲੰਗਰ ਤਾਂ ਸਾਰੇ ਚੱਕ ਦਿੱਤੇ ਸੀਗੇ ਜਿੱਦਾਂ ਦੁਬਾਰਾ ਸਾਰਾ ਕੰਮ ਕਹਿੰਦੇ ਐਨ ਮਸ਼ੀਨਾਂ ਮਸ਼ੂਨਾਂ ਵੀ ਚੱਲ ਗਈਆਂ ਸੀ।
ਹਾਂਜੀ, ਉਹ ਫਿਰ ਜਦ ਚੱਲ ਕੰਮ ਹੋ ਗਿਆ ਸੀ ਸਹੀ। ਹਾਂ, ਚਲੋ ਸਾਰਾ ਸਹੀ ਹੋ ਗਿਆ ਸੀ, ਹੁਣ ਦੁਬਾਰਾ ਫੇਰ ਲੱਗੀ ਤਾਂ ਤਾਂ ਹੁਣ ਫੇਰ
ਦੁਬਾਰੇ ਫਿਰ ਢਾਹ ਲੱਗ ਗਈ।
ਹਾਂਜੀ, ਦੁਬਾਰਾ ਹੋ ਗਿਆ।
ਸਫਾਈ ਦੀ।
ਉਹ ਤਾਂ ਸਾਰਾ ਹੀ ਮੈਨੂੰ ਲੱਗਦਾ ਹਜ਼ਾਰ ਟਰਾਲੀ ਤੋਂ ਉੱਪਰ ਮਿੱਟੀ ਦੇ ਵਿੱਚ ਜਾ ਪਈ ਆ, ਬਹੁਤ ਜ਼ਿਆਦਾ।
ਹਾਂਜੀ ਹਾਂਜੀ, ਬਹੁਤ ਗਈ ਆ। ਥੈਲਾ ਬਹੁਤ ਭਰਿਆ ਸੀ, ਥੈਲਾ ਬਹੁਤ ਲੱਗਾ ਸੀ, ਸਾਰਾ ਚਲ ਗਿਆ ਵਿੱਚ, ਸਾਰਾ ਬਹਿ ਗਿਆ ਥੱਲੇ।
ਹਾਂ, ਥੈਲਾ ਬਹੁਤ ਲੱਗਾ ਆ ਸੀਗਾ। ਹਾਂਜੀ,
ਬੰਨ ਬੰਦੇ ਨਾ, ਉਹ ਤੇ ਕਹਿੰਦੇ ਪਿੱਛੇ ਹਟ ਜਾਂਦੇ ਨੇ, ਉਹ ਤੇ ਸੈੱਟ ਹੋ ਜਾਊਗਾ ਮੈਂ ਤਾਂ।
ਹੂੰ ਹੂੰ ਇੱਦਾਂ ਕਰਕੇ।
ਠੀਕ ਆ ਜੀ। ਬਾਕੀ ਹੁਣ ਮਿਲਦੇ ਆ ਅਗਲੇ ਬਲੌਗ 'ਚ। ਉਹਦੇ ਪਿੱਛੇ ਤੁਹਾਨੂੰ ਦੱਸਦਾ ਹੀ ਹੋਣਾ ਵੀ ਕਿੱਥੇ ਤੱਕ ਆ ਰਹੀਆਂ ਟਰਾਲੀਆਂ ਵੀ ਆਉਣ ਲੱਗ ਪਈਆਂ। ਤਾਂ ਆਟੋ ਦੇ ਵਿੱਚ ਲੇਬਰ ਆ ਰਹੀ ਆ ਔੜ ਤੋਂ, ਜਿਹਦੇ ਇਦਾਂ ਹੁਣ ਕਿਹਾ ਆ ਪਿੰਡਾਂ ਦੀ ਨਰੇਗਾ ਵਾਲੇ। ਠੀਕ ਆ ਜੀ, ਸਤਿ ਸ੍ਰੀ ਅਕਾਲ। ਫਿਰ ਹੁਣ ਅਗਲੇ ਬਲੌਗ 'ਚ ਕਿਸੇ 'ਚ ਮਿਲਾਂਗੇ। ਮਹਾਰਾਜ ਭਲੀ ਕਰੇ।